ਫਾਜ਼ਿਲਕਾ ਦੇ ਥਾਣਿਆਂ ਦੇ ਵਿੱਚ ਬਰਾਮਦ ਕੀਤੇ ਗਏ ਵਹੀਕਲਾਂ ਦੇ ਡਿਸਪੋਜ਼ਲ ਨੂੰ ਲੈ ਕੇ ਹੁਣ ਹੁਕਮ ਜਾਰੀ ਹੋਏ ਨੇ, ਜਿਹਨੂੰ ਲੈ ਕੇ ਪੁਲਿਸ ਹੁਣ ਸੋਸ਼ਲ ਐਪ ਦੇ ਜ਼ਰੀਏ ਇਹਨਾਂ ਵਹੀਕਲਾਂ ਦੀ ਪਹਿਚਾਣ ਕਰ ਰਹੀ ਹੈ ਤੇ ਮਾਲਕਾਂ ਤੱਕ ਪਹੁੰਚ ਕੇ ਕਾਨੂੰਨ ਪ੍ਰਕਿਰਿਆ ਦੇ ਵਿੱਚ ਰਹਿ ਕੇ ਇਹ ਵਹੀਕਲ ਉਹਨਾਂ ਨੂੰ ਵਾਪਸ ਦਿੱਤੇ ਜਾ ਰਹੇ ਨੇ। ਫਾਜ਼ਿਲਕਾ ਦੇ ਸਿਟੀ ਥਾਣਾ ਦੇ ਐਸਐਚਓ ਲੇਖਰਾਜ ਦਾ ਕਹਿਣਾ ਹੈ ਕਿ ਇੱਕ ਹਜ਼ਾਰ ਵਹੀਕਲ ਪਿਛਲੇ ਦੋ ਸਾਲਾਂ ਦੇ ਵਿੱਚ ਬਰਾਮਦ ਕੀਤਾ ਗਿਆ ਹੈ, ਜਦਕਿ ਕਈ ਵਹੀਕਲਾਂ ਦੀ ਰਜਿਸਟ੍ਰੇਸ਼ਨ ਨਾ ਹੋਣ ਕਰਕੇ ਉਹਨਾਂ ਦੀ ਪਹਿਚਾਣ ਨਹੀਂ ਹੋ ਪਾ ਰਹੀ। ਅਜਿਹੇ ਵਿੱਚ ਉਹਨਾਂ ਲੋਕਾਂ ਨੂੰ ਆਪਣੇ ਵਹੀਕਲਾਂ ਤੇ ਨੰਬਰ ਲਵਾਉਣ ਦੇ ਲਈ ਰਜਿਸਟ੍ਰੇਸ਼ਨ ਕਰਵਾਉਣ ਦੀ ਅਪੀਲ ਕੀਤੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਐਸਐਚਓ ਦੇ ਮੁਤਾਬਿਕ ਅਬੋਹਰ, ਜਲਾਲਾਬਾਦ, ਗੁਰੂ ਹਰਸਹਾਏ, ਇੱਥੋਂ ਤੱਕ ਕਿ ਰਾਜਸਥਾਨ ਦੇ ਲੋਕ ਵੀ ਆਪਣੇ ਵਹੀਕਲ ਲੈਣ ਦੇ ਲਈ ਥਾਣੇ ਪਹੁੰਚ ਰਹੇ ਨੇ।
ਹਾਂਜੀ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੇ ਥਾਣਿਆਂ ਦੇ ਵਿੱਚ ਵਹੀਕਲ ਨੇ, ਉਹਨਾਂ ਦੇ ਡਿਸਪੋਜ਼ਲ ਬਾਰੇ ਹਦਾਇਤਾਂ ਕੀਤੀਆਂ ਨੇ, ਜਿਹੜੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਅਸੀਂ ਇਹ ਇੱਕ ਜਿਹੜੀ ਨਵੀਂ ਐਪ ਚੱਲੀ ਹੈ, ਅਸੀਂ ਉਹਦੇ ਥਰੂ ਜਿਹੜੇ ਜਿੰਨੇ ਵੀ ਸਾਡੇ ਵਹੀਕਲ ਨੇ, ਚੇਸੀ ਨੰਬਰ, ਇੰਜਨ ਨੰਬਰ ਪਾ ਕੇ ਜਿਨ੍ਹਾਂ ਦੀਆਂ ਆਰਸੀਆਂ ਬਣੀਆਂ ਹੋਈਆਂ ਨੇ, ਉਹ ਸਾਨੂੰ ਟਰੇਸ ਹੋ ਰਹੇ ਨੇ। ਅਸੀਂ ਘੱਟੋ ਘੱਟ ਜਿਹੜੇ ਨਾ ਪੱਚੀ ਤੋਂ ਤੀਹ ਵਹੀਕਲ ਨੇ ਜਿਹੜੇ, ਉਹ ਅਸੀਂ ਟਰੇਸ ਕਰ ਚੁੱਕੇ ਹਾਂ ਤੇ ਮਾਲਕਾਂ ਨਾਲ ਰਾਬਤਾ ਕਾਇਮ ਕਰ ਚੁੱਕੇ ਹਾਂ। ਹੁਣ ਤੱਕ ਅਸੀਂ ਜਿਹੜੇ ਦਸ ਵਹੀਕਲ ਨੇ, ਉਹ ਅਸੀਂ ਅਸਲ ਮਾਲਕਾਂ ਤੱਕ ਜਿਹੜੇ ਪਹੁੰਚਾ ਚੁੱਕੇ ਹਾਂ ਤੇ ਬਾਕੀ ਦਸ ਪੰਦਰਾਂ ਤੱਕ ਵਹੀਕਲ ਨੇ ਜਿਨ੍ਹਾਂ ਦੀਆਂ ਅਦਾਲਤ ਵੱਲੋਂ ਸਪੁਰਦਾਰੀਆਂ ਲੱਗ ਚੁੱਕੀਆਂ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਵੀ ਆਪਣੀ ਜਿਹੜਾ ਵੀ ਕੋਈ ਵਹੀਕਲ ਹੈ, ਆਰ ਸੀ ਬਣਵਾ ਕੇ ਰੱਖਣ, ਤਾਂ ਜੋ ਕਿਤੇ ਵੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਦੇ ਤੋਂ ਪਤਾ ਲੱਗ ਸਕੇ, ਅਸਲ ਮਾਲਕ ਦਾ ਪਤਾ ਲੱਗ ਸਕੇ। ਐਪ ਰਾਹੀਂ ਮਾਲਕ ਦਾ ਉੱਪਰ ਨਾਂ ਤੇ ਮੋਬਾਈਲ ਨੰਬਰ ਆ ਜਾਂਦਾ, ਚੇਸੀ ਨੰਬਰ, ਇੰਜਨ ਨੰਬਰ ਭਰ ਕੇ ਤੇ ਉਹਦਾ ਮਾਰਕਾ ਭਰ ਕੇ। ਹਾਂਜੀ।
ਅੱਛਾ, ਉਹਦੇ 'ਚ ਮਾਲਕ ਦਾ ਪਛਾਣ ਹੋ ਰਹੀ ਹੈ?
ਮਾਲਕ ਦੀ ਪਛਾਣ ਹੋ।
ਤੇ ਫਿਰ ਕਈ ਬਾਈਕ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੀ ਪਛਾਣ ਨਹੀਂ ਹੋ ਪਾ ਰਹੀ?
ਉਹ ਉਹ ਵਹੀਕਲਾਂ ਦੀ ਪਛਾਣ ਹੈ ਜਿਨ੍ਹਾਂ ਦੀ ਆਰਸੀਆਂ ਨਹੀਂ ਬਣੀਆਂ ਹੁੰਦੀਆਂ। ਕਾਫੀ ਵਿੱਚ ਵਹੀਕਲ ਨੇ, ਜਿਵੇਂ ਸਾਡੇ ਕੋਲ ਹਜ਼ਾਰ ਤੋਂ ਉੱਪਰ ਜਿਹੜਾ ਵਹੀਕਲ ਹੈ, ਜਿਹੜਾ ਇੱਕ ਦੋ ਸਾਲਾਂ ਦੇ ਵਿੱਚ ਬਰਾਮਦ ਹੋਇਆ, ਤੇ ਉਹਨਾਂ ਦੇ ਵਿੱਚੋਂ ਜਿਹੜੇ ਪੱਚੀ ਤੋਂ ਤੀਹ ਪਰਸੈਂਟ ਨੇ ਜਿਨ੍ਹਾਂ ਦੀਆਂ ਆਰਸੀਆਂ ਵਿਦਆਊਟ ਨੰਬਰ ਸੀਗੇ, ਆਰਸੀਆਂ ਨਹੀਂ ਬਣੀਆਂ ਹੋਈਆਂ।
ਤੇ ਉਹਦੇ ਵਿੱਚੋਂ ਬਾਕੀ ਮਾਲਕਾਂ ਨੂੰ ਕਿੰਨੇ ਕੁ ਦਿੱਤੇ ਜਾ ਚੁੱਕੇ
ਮਾਲਕਾਂ ਨੂੰ ਅਸੀਂ ਪੰਦਰਾਂ ਵਹੀਕਲ ਜਿਹੜੇ ਨੇ ਉਹ ਵਾਪਸ ਕਰ ਚੁੱਕੇ ਹਾਂ ਤੇ ਪੰਦਰਾਂ ਵੀਹ ਦੀਆਂ ਹੋਰ ਸਪੁਰਦਾਰੀਆਂ ਮਾਲਕਾਂ ਨੇ ਲਾਈਆਂ ਹੋਈਆਂ।
ਆ? ਮੇਨ ਇਹ ਹੈ ਵੀ ਲੋਕ ਆਰਸੀ ਜ਼ਰੂਰ ਬਣਵਾਉਣ।
ਆਰਸੀ ਜ਼ਰੂਰ ਬਣਵਾਉਣ। ਆਰਸੀ ਬਣੇਗੀ ਤੇ ਮੋਟਰਸਾਈਕਲ ਜਿਹੜਾ ਕਿਤੇ ਵੀ ਥਾਣੇ 'ਚ ਰਿਕਵਰ ਹੋਵੇਗਾ ਤੇ ਉਹ ਮਾਲਕ ਤੱਕ ਪਹੁੰਚਦਾ ਹੋ ਜਾਏਗਾ। ਸ਼੍ਰੀ ਗੰਗਾਨਗਰ ਤੋਂ ਵੀ ਲੈ ਗਏ, ਅਬੋਹਰ ਤੋਂ ਵੀ ਆਏ ਸੀਗੇ, ਜਲਾਲਾਬਾਦ ਤੋਂ ਵੀ ਆਏ ਨੇ।
ਹੋਰ ਕਿੱਥੋਂ ਕਿੱਥੋਂ ਲੋਕ ਆ ਰਹੇ ਆ ਬਾਈਕ ਲੈਣ?
ਸਾਡੇ ਕੋਲ ਤੁਹਾਨੂੰ ਦੱਸਿਆ, ਗੰਗਾਨਗਰ ਤੋਂ ਵੀ ਆਏ ਆ, ਅਬੋਹਰ ਤੋਂ ਵੀ ਆਏ ਆ, ਜਲਾਲਾਬਾਦ ਤੋਂ ਵੀ ਆਏ ਆ, ਗੁਰੂ ਹਰਸਹਾਏ ਤੋਂ ਵੀ ਆਏ ਆ।
ਜਿਨ੍ਹਾਂ ਦੇ ਚੋਰੀ ਹੋਏ?
ਬਿਲਕੁਲ ਜੀ। ਹਾਂ, ਫਿਰ ਕਾਰਵਾਈ ਤਾਂ ਉਹਨਾਂ ਦਾ ਜਿਹੜਾ ਚਲਾਨ ਹੁੰਦਾ ਦੋ ਸੌ ਸੱਤ 'ਚ ਬੰਦ ਹੁੰਦੇ ਨੇ, ਫਿਰ ਉਹਨਾਂ ਨੂੰ ਮਿਲਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ।